ਫਿਰੋਜ਼ਪੁਰ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਇੱਕ ਤੋਂ ਬਾਅਦ ਇੱਕ ਵਾਰਦਾਤ ਵਾਪਰਦੀ ਜਾ ਰਹੀ ਹੈ। ਬੀਤੇ ਦਿਨੀ ਪਿੰਡ ਬਾਰੇਕੇ ਦੇ ਆੜ੍ਹਤੀਆ ਗੁਰਮੀਤ ਸਿੰਘ ਨੂੰ ਦੋ ਨਕਾਬਪੋਸ਼ ਵੱਲੋਂ ਗੋਲੀ ਮਾਰੀ ਗਈ ਅਤੇ ਮੌਕੇ ਤੋਂ ਫਰਾਰ ਹੋ ਗਏ ਦੋ ਹਮਲਾਵਰ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਫਿਰੋਜ਼ਪੁਰ ਪੁਲਿਸ ਮੌਕੇ ਤੇ ਪਹੁੰਚੀ ਹੈ ਅਤੇ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਦਿਖਾਈ ਦੇ ਰਿਹਾ ਹੈ ਕਿ ਦੋ ਨਕਾਬਪੋਸ਼ ਆਉਂਦੇ ਨੇ, ਜਿਨ੍ਹਾਂ ਦੇ ਸਿਰ ਤੇ ਟੋਪੀਆਂ ਲੈ ਰੱਖੀਆਂ ਤੇ ਮੂੰਹ ਤੇ ਰੁਮਾਲ ਬੰਨੇ ਹੋਏ ਨੇ ਤੇ ਆਉਂਦਿਆਂ ਨਾਲ ਹੀ ਉਹਨਾਂ ਤੇ ਗੋਲੀ ਜਿਹੜੀ ਚਲਾ ਦਿੱਤੀ ਜਾਂਦੀ ਹੈ। ਜਦੋਂ ਗੁਰਮੀਤ ਸਿੰਘ ਆੜ੍ਹਤੀਆ ਮੌਕੇ ਤੇ ਜਿਹੜਾ ਕਿ ਇਹ ਡਿੱਗ ਪੈਂਦੇ ਨੇ ਤੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਕੀ ਘਟਨਾ ਹੋਈ ਹੈ, ਕਿਹੜੀ ਜਗ੍ਹਾ ਤੇ ਹੋਈ ਹੈ?
ਇਹ ਨਵੇਂ ਬਾਰੇ ਕੇ। ਪਿੰਡ ਨਵਾਂ।
ਕੀ ਘਟਨਾ ਹੋਈ ਹੈ ਇੱਥੇ?
ਘਟਨਾ ਇੱਥੇ ਮੌਕੇ ਤੇ ਨਹੀਂ ਸੁਣਨ ਚਾਹੁੰਦਾ ਵੀ ਕੋਈ ਮੁੰਡੇ ਮਗਰ ਲੱਗੇ ਸੀ, ਪਤਾ ਨਹੀਂ ਕਿੱਥੋਂ ਦੇ ਕਿਹੜੇ ਸੀ, ਤੇ ਉਹ ਕਿਤੇ ਮੋਟਰਸਾਈਕਲ ਦੇ ਲੱਤਾਂ ਤੇ ਉਹਦੇ ਗੋਲੀ ਮਾਰਤੀ। ਇਹ ਨਹੀਂ ਪਤਾ ਕਿੱਥੋਂ ਦੇ ਮੁੰਡੇ ਨੇ, ਕੌਣ ਹੈ ਕੌਣ।
ਤੇ ਜਿਹਨੂੰ ਗੋਲੀ ਲੱਗੀ ਉਹ ਕੀ ਕੰਮ ਕਰਦੇ, ਕੀ ਨਾਮ ਹੈ ਉਹਨਾਂ ਦਾ?
ਉਹ ਗੁਰਮੀਤ ਸਿੰਘ ਹੈ ਧਨੋਵਾ, ਇੱਥੇ ਮਧਰੀ ਪਿੰਡ ਦਾ ਤੇ ਬਾਹਰੇ ਕੀ ਉਹਦੀ ਕੋਠੀ ਹੈ।
ਨਹੀਂ, ਕੰਮ ਕੀ ਕਰਦੇ ਹੈ?
ਕੰਮ ਕੀ ਕਰਦਾ? ਆੜ੍ਹਤ ਦਾ ਕੰਮ ਕਰਦਾ।
ਤੇ ਕਿੰਨੇ ਬੰਦਿਆਂ ਨੇ ਉਹਦੇ ਉੱਪਰ ਫਾਇਰ ਕੀਤੇ ਜਾਂ ਤੁਹਾਨੂੰ?
ਇਹ ਮੌਕੇ ਤੇ ਹੈ ਹੀ ਨਹੀਂ ਸੀ, ਅਸੀਂ
ਦੋ ਜਣੇ ਮੋਟਰਸਾਈਕਲ ਤੇ ਹੈਗੇ ਸੀਗੇ।
ਕਿੰਨੇ ਜਣੇ
ਹਾਂ, ਮੌਕੇ ਤੇ ਨਹੀਂ
ਦੋ ਜਣੇ ਦੱਸਦੇ ਪਏ ਨੇ ਮੋਟਰਸਾਈਕਲ ਤੇ ਆਏ
ਸੀਗੇ ਇੱਥੇ?
ਆ ਸੁਣਨ ਚਾਹੁੰਦਾ
ਨੇ।
ਤੇ ਹੁਣ ਦੀ ਹਾਲਤ ਕਿੱਦਾਂ ਦੀ ਹੈ?
ਹੁਣ ਇੱਕ ਇੱਕ ਲੈ ਗਏ ਨੇ, ਹਸਪਤਾਲ ਲੈ ਗਏ ਗੱਡੀ ਤੇ ਪਾ ਕੇ।
ਲੈ ਕੇ ਰੱਬ ਹੀ ਜਾਣਦਾ ਕੀ ਹੈ।
ਵੇਖੋ ਹੁਣ ਕੀ ਬਣਦਾ ਜੀ। ਆਣ ਕੇ ਖਲੋਤਾ ਜੀ, ਉਹ ਗੱਡੀ ਦਾ ਸਮਾਨ ਲੈਣ ਗਏ, ਕਾਰ ਉਹਦੀ ਸੀ ਖਰਾਬ।
ਤੇ ਕੰਮ ਕੀ ਕਰਦੇ ਇਹ?
ਤੇ ਜ਼ਿਮੀਦਾਰ ਵੀ ਹੈ, ਖੇਤੀਬਾੜੀ ਦਾ ਵੀ ਕਰਦਾ, ਆੜ੍ਹਤ ਦਾ ਕੰਮ ਵੀ ਹੈਗਾ ਜੀ।
ਸਰ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੇ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੂਗਾ ਕੀ ਹੈ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਜੀ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ ਕਾਰਨ ਕੀ ਹੈ ਸਰ?
ਨਹੀਂ ਜੀ, ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ।